ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ, ਤੇ ਮੈਨੂੰ ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਜਿਹੜੀ ਤਰੀਕ ਹੈਗੀ ਛੇ ਫਰਵਰੀ ਹੋ ਚੁੱਕੀ ਹੈ, ਤੇ ਆਪਣੀਆਂ ਕੱਦੂ ਦੀਆਂ ਵੇਲਾਂ ਜਿਵੇਂ ਮੰਨ ਲਓ, ਕਿਉਂਕਿ ਇਹਨਾਂ ਦਾ ਸਾਈਜ਼ ਵੱਡਾ ਹੁੰਦਾ, ਇਹ ਕਾਗਜ਼ ਦੇ ਨਾਲ ਲੱਗ ਜਾਂਦੀਆਂ ਨੇ। ਜਿਵੇਂ ਆਪਾਂ ਲੋਹ ਟਰਨ ਕਰਕੇ ਅਗੇਤੀਆਂ ਲਾਈਆਂ ਹੁੰਦੀਆਂ ਨੇ ਤਾਂ ਕਾਗਜ਼ ਦੇ ਨਾਲ ਲੱਗ ਜਾਂਦੀਆਂ ਨੇ। ਇਹ ਕੱਦੂ ਦੀਆਂ ਵੇਲਾਂ ਕਿਵੇਂ ਲਾਈਆਂ ਗਈਆਂ ਨੇ, ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦਾ। ਸਭ ਤੋਂ ਪਹਿਲਾਂ ਬੈੱਡ ਮੇਕਰ ਨਾਲ ਬੈੱਡ ਮੇਕਰ ਕੱਢੇ ਗਏ ਨੇ। ਸਾਰੀ ਖਾਦ ਖੁਰਾਕ ਪਾ ਕੇ ਚੰਗੀ ਤਰ੍ਹਾਂ ਵਾਹੀ ਕਰਕੇ ਉਸ ਤੋਂ ਬਾਅਦ ਬੈੱਡ ਮੇਕਰ ਨਾਲ ਬੈੱਡ ਮੇ ਕੱਢੇ ਗਏ ਨੇ। ਬੈੱਡ ਕੱਢਣ ਤੋਂ ਉਪਰੰਤ ਮਲਚਿੰਗ ਕਰਕੇ ਮਲਚਿੰਗ ਸ਼ੀਟ ਵਿਛਾਈ ਗਈ ਹੈ, ਥੱਲੇ ਇੱਕ ਇੱਕ ਡਰਿਪ ਦੀ ਪਾਈਪ ਰੱਖੀ ਗਈ ਹੈ। ਪਾਈਪ ਰੱਖਣ ਤੋਂ ਉਪਰੰਤ ਤੁਸੀਂ ਮੰਨ ਕੇ ਚੱਲੋ ਵੀ ਦੋ ਦੋ ਫੁੱਟ ਤੇ ਸੁਰਾਖ ਕੀਤੇ ਗਏ ਨੇ। ਸੁਰਾਖ ਕੀਤਿਆਂ ਤੋਂ ਬਾਅਦ ਇਹਦੇ ਵਿੱਚ ਕੱਦੂ ਦੀਆਂ ਵੇਲਾਂ ਲਾਈਆਂ ਗਈਆਂ ਸੀ, ਤੇ ਵੇਲਾਂ ਲਾਉਣ ਤੋਂ ਬਾਅਦ ਡਰਿਪ ਨਾਲ ਪਾਣੀ ਦੇ ਕੇ ਇਹਨਾਂ ਨੂੰ ਜਰਮੀਨੇਸ਼ਨ ਕੀਤਾ ਗਿਆ, ਜਾਣੀ ਗਿੱਲ ਹੋ ਗਈ ਤਾਂ ਇਹਨਾਂ ਦੀ ਜਰਮੀਨੇਸ਼ਨ ਹੋ ਗਈ। ਉਸ ਤੋਂ ਬਾਅਦ ਜਦੋਂ ਥੋੜੀ ਠੰਡ ਪੈਣ ਲੱਗੀ ਤਾਂ ਇਹਨਾਂ ਨੂੰ ਲੋਹ ਟਰਨ ਕੀਤਾ ਗਿਆ, ਜਾਣੀ ਕਾਗਜ਼ ਨਾਲ ਢੱਕਿਆ ਗਿਆ। ਅਸੀਂ ਨੇ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਇਆ ਸੀ ਵੀ ਕਿਵੇਂ ਕਾਗਜ਼ ਦੇ ਨਾਲ ਢੱਕਣੀਆਂ ਨੇ, ਕੀ ਕਰਨਾ। ਤੇ ਟਾਈਮ ਟਾਈਮ ਤੇ ਅਸੀਂ ਤੁਹਾਨੂੰ ਇਹਦੇ ਬਾਰੇ, ਕੱਦੂਆਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਆ ਵੀ ਕਿਵੇਂ ਕੀ ਕੀਤਾ, ਕਿਵੇਂ ਕੀ ਕੀਤਾ। ਅੱਜ ਛੇ ਫਰਵਰੀ ਹੋ ਚੁੱਕੀ ਹੈ। ਜਿਹੜਾ ਲੋਹ ਟਰਨ ਵਾਲਾ ਕਾਗਜ਼ ਹੈ ਉਹ ਆਪਾਂ ਨੇ ਕੱਦੂ ਦੀਆਂ ਵੇਲਾਂ ਤੋਂ ਹਟਾ ਦਿੱਤਾ ਗਿਆ, ਤੇ ਕੋਰੇ ਦਾ ਵੀ ਡਰ ਬਣਿਆ ਹੋਇਆ ਸੀਗਾ, ਪਰ ਅਸੀਂ ਅੱਜ ਤੜਾਈ ਕਰਤੀ, ਪਹਿਲੀ ਤੜਾਈ। ਤੜਾਈ ਕਰਨ ਉਪਰੰਤ ਮੁੜ ਕੇ ਫਿਰ ਇਹ ਕਾਗਜ਼ ਦੇ ਵਿੱਚ ਫਿੱਟ ਵੀ ਨਹੀਂ ਆ ਰਹੀ। ਅਸੀਂ ਦੇਖੋ ਹੁਣ ਇਹਨਾਂ ਨੂੰ ਜੇ ਕੋਰਾ ਪੈਂਦਾ ਤਾਂ ਕੋਰੇ ਤੋਂ ਕਿਵੇਂ ਬਚਾਉਣਾ। ਕੋਰੇ ਤੋਂ ਬਚਾਉਣ ਵਾਸਤੇ ਇੱਕ ਤਾਂ ਡਰਿਪ ਤੇ ਨੇ ਥੋੜਾ ਪਾਣੀ ਦਾ ਸਿਸਟਮ ਬਣਾਉਣਾ ਪਊ, ਜੇ ਕੋਰਾ ਪੈਂਦਾ ਤਾਂ ਥੋੜਾ ਹਲਕਾ ਪਾਣੀ ਡਰਿਪ ਰਾਹੀਂ ਦੇਣਾ ਪਊਗਾ। ਬਾਕੀ ਮਾੜਾ ਮੋਟਾ ਕੋਰਾ, ਵੱਡੀਆਂ ਬੇਲਾਂ ਨੇ ਹੁਣ ਕੋਈ ਦਿੱਕਤ ਨਹੀਂ, ਮਾੜਾ ਮੋਟਾ ਕੋਰਾ ਇਹਨਾਂ ਨੂੰ ਕੁਛ ਨਹੀਂ ਕਹਿੰਦਾ। ਤੇ ਬਾਕੀ ਕਾਗਜ਼ ਲਹਾ ਕੇ ਸਾਰੇ ਕਾਗਜ਼ ਨਦੀਨ ਵਗੈਰਾ ਪੱਟ ਤੇ ਤੇ ਕੱਦੂਆਂ ਦੀ ਤੜਾਈ ਹੋ ਗਈ। ਦੇਖੋ ਜੀ, ਬਾਕੀ ਫੁੱਲ ਵਗੈਰਾ ਬਹੁਤ ਚੱਕੇ ਹੋਏ ਨੇ। ਦੇਖੋ ਜੀ ਫੁੱਲ ਕਿੰਨੇ ਨੇ।
ਬਾਕੀ ਵਿੱਚ ਵਿੱਚ ਲੋਕਾਂ ਦੇ ਫੋਨ ਆਉਣਗੇ ਵੀ ਇਹ ਸੰਘਣੀਆਂ ਬਹੁਤ ਨੇ, ਇਹਨਾਂ ਦਾ ਝਾੜ ਵੀ ਬਹੁਤ ਆਊਗਾ ਵੀਰੇ, ਇਹ ਸੰਘਣੀਆਂ ਨੇ। ਦੇਖੋ ਜੀ ਫੁੱਲ ਕਿੰਨੇ ਚੱਕੇ ਨੇ। ਦੇਖੋ ਜੀ ਆ ਪੱਤੇ ਜਿਵੇਂ ਆ ਪੱਤੇ ਸੁੱਕ ਰਹੇ ਨੇ। ਦੇਖੋ ਮੇਨ ਗੱਲ ਇਹ ਸੀ, ਵਿੱਚ ਵਿੱਚ ਜ਼ਿਮੀਂਦਾਰ ਭਰਾ ਇਹ ਸੋਚਦੇ ਨੇ ਵੀ ਇਹ ਪੱਤੇ ਕਿਉਂ ਸੁੱਕ ਗਏ। ਦੇਖੋ ਜੀ ਕੱਦੂ ਲੱਗਿਆ, ਇਹ ਪੱਤੇ ਸੁੱਕਣ ਦਾ ਇਹੀ ਕਾਰਨ ਸੀਗਾ, ਜਿਹੜਾ ਕਾਗਜ਼ ਸੀਗਾ ਉਹ ਕਾਗਜ਼ ਦੇ ਨਾਲ ਜਦੋਂ ਪੱਤੇ ਲੱਗਦੇ ਸੀਗੇ, ਟੱਚ ਹੁੰਦੇ ਸੀਗੇ, ਤਾਂ ਉਸ ਨੂੰ ਧੁੱਪ ਨਾਲ ਉਹ ਧੁੱਪ ਦਾ ਹਾਈ ਟੈਂਪਰੇਚਰ ਨਾਲ ਮੱਚ ਜਾਂਦੇ ਸੀਗੇ। ਇਸੇ ਕਰਕੇ ਮਜਬੂਰੀ ਸੀ, ਹੁਣ ਕਾਗਜ਼ ਨੂੰ ਰੱਖ ਵੀ ਨਹੀਂ ਸਕਦੇ ਸੀ, ਕਾਗਜ਼ ਉਤਾਰ ਦਿੱਤਾ ਗਿਆ ਤੇ ਕੱਦੂ ਦੀ ਤੜਾਈ ਹੋ ਗਈ ਹੈ। ਹੁਣ ਇਸ ਦੇ ਉੱਤੇ ਕੀ ਕੀ ਬਿਮਾਰੀਆਂ ਆਉਣਗੀਆਂ, ਕਿਵੇਂ ਕਿਵੇਂ ਆਊ, ਅਸੀਂ ਉਹਦੇ ਬਾਰੇ ਤੁਹਾਨੂੰ ਪੂਰੀ ਵੀਡੀਓ ਬਣਾ ਕੇ ਭੇਜਦੇ ਰਹਾਂਗੇ। ਤੇ ਬਾਕੀ ਆਪਾਂ ਨੇ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀ, ਇੱਕ ਤਾਂ ਇਹ ਤੇ ਆਪਾਂ ਮੀਡਾ ਦੀ ਸਪਰੇਅ ਕਰਨੀ ਆ ਵੀਹ ਐਮ ਐਲ ਪਾ ਟੈਂਕੀ ਦੀ ਪਾ ਕੇ, ਇੱਕ ਕੋਈ ਹਲਕੀ ਫੰਗੀਸਾਈਡ ਕਰ ਦਿਓ, ਐਮ ਪੰਤਾਲੀ ਕਰ ਦਿਓ, ਐਂਟਰਾਕੋਲ ਕਰ ਦਿਓ। ਬਾਕੀ ਆਪਾਂ ਫਲਾਵਰਿੰਗ ਵਾਸਤੇ ਟ੍ਰਿਪਲ ਦੀ ਸਪਰੇਅ ਕੀਤੀ ਸੀਗੀ ਪੱਚੀ ਐਮ ਐਲ ਆਪਾਂ ਟੈਂਕੀ ਦਾ ਪਾ ਕੇ। ਦੇਖੋ ਜੀ ਫੁੱਲ ਦੇਖੋ, ਕੱਦੂ ਦੇਖੋ, ਦੇਖੋ ਜੀ ਫੁੱਲ ਬਹੁਤ ਆਏ ਨੇ। ਦੇਖੋ ਜੀ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਮੰਡੀਆਂ ਦੇ ਬਾਰੇ ਦੱਸੋ, ਮੰਡੀਆਂ 'ਚ ਕੀ ਰੇਟ ਨੇ, ਕੀ ਰੇਟ ਵਿਕ ਰਿਹਾ ਘੀਆ ਕੱਦੂ। ਤੇ ਅਸੀਂ ਇਸੇ ਤਰ੍ਹਾਂ ਹੀ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਆ ਤੇ ਤੁਸੀਂ ਵੀ ਸਾਨੂੰ ਵਧੀਆ ਹੁੰਗਾਰਾ ਦਿੰਦੇ ਹੋ। ਬਾਕੀ ਖੁਰਾਕ ਦੀ ਗੱਲ ਕਰੀਏ ਤਾਂ ਤਿੰਨ ਕਿਲੋ ਡੀਏਪੀ ਵੀ ਘੋਲ ਕੇ ਦੇ ਦਿੰਦੇ ਹਾਂ ਡ੍ਰਿਪਾਂ ਰਾਹੀਂ, ਡ੍ਰਿਪ ਰਾਹੀਂ, ਜਾਂ ਫਿਰ ਦੋ kilo calcium nitrate plus ਦੋ ਸੌ ਗ੍ਰਾਮ ਬੋਰਨ ਬਦਲ ਬਦਲ ਕੇ ਦਿੰਦੇ ਆ ਜੀ। ਕਈ ਵਾਰੀ ਹਿਊਮਿਕ ਐਸਿਡ ਵੀ ਦੇ ਦਿੰਦੇ ਆ। ਤੇ ਡ੍ਰਿਪ ਦਾ ਕੰਮ ਹੁੰਦਾ ਜਿਹੜਾ ਤੁਹਾਨੂੰ ਪਤਾ ਹੀ ਆ, ਜੋ ਬੰਦੇ ਡ੍ਰਿਪ ਤੇ ਖੇਤੀ ਕਰਦੇ ਨੇ ਵੀ ਡ੍ਰਿਪ ਦੇ ਕੀ ਫਾਇਦੇ ਨੇ।
ਦੇਖੋ ਜੀ, ਇਸ ਤਰ੍ਹਾਂ ਤੁਸੀਂ ਕੱਦੂ ਦੀ ਖੇਤੀ ਅਗੇਤੀ ਅਗੇਤੀ ਕਰਕੇ, ਕੱਦੂ ਦੀ ਅਗੇਤੀ ਖੇਤੀ ਕਰਕੇ ਤੁਸੀਂ ਇਸ ਤਰ੍ਹਾਂ ਉਮੀਦ ਆ ਵੀ ਚੰਗਾ ਮੁਨਾਫਾ ਕਮਾ ਸਕਦੇ ਹੋ। ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਕਿ ਤੁਹਾਡੀਆਂ ਵੇਲਾਂ ਤੁਸੀਂ ਨੇ ਤੁੜਾਈ ਕਰਤੀ ਜਾਂ ਰਹਿੰਦੀ ਆ, ਜਾਂ ਕਿੰਨੇ ਦਿਨਾਂ ਤੱਕ ਹੋ ਜੂ, ਜਾਂ ਕੀ ਸਾਈਜ਼ ਦੀਆਂ ਹੋਈਆਂ ਨੇ। ਤੁਸੀਂ ਸਾਨੂੰ ਦੱਸਿਆ ਕਰੋ ਤਾਂ ਕਿ ਸਾਨੂੰ ਵੀ ਪਤਾ ਲੱਗੇ ਵੀ ਤੁਸੀਂ ਕਿਹੜਾ ਕੀ ਕਰਦਾ, ਕਿਹੜਾ ਕੀ ਕਰਦਾ। ਬਾਕੀ ਅਸੀਂ ਜੇ ਤੁਹਾਡੀ ਕੋਈ ਸਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਹੋਰ ਜ਼ਿਮੀਂਦਾਰ ਭਰਾਵਾਂ ਨਾਲ ਵੀ ਸ਼ੇਅਰ ਕਰਾਂਗੇ। ਇਹ ਇਸ ਤਰ੍ਹਾਂ ਨੇ ਜੀ, ਦੇਖੋ। ਬੇਲ ਨੂੰ ਥੋੜੀ ਠੰਡ ਲੱਗੀ ਹੈ, ਠੰਡ ਲੱਗੀ ਕਰਕੇ ਬੌਲੀ ਜਿਹੀ ਤਾਂ ਹੋਈ ਹੋਈ ਹੈ, ਪਰ ਕੋਈ ਦਿੱਕਤ ਨਹੀਂ, ਦੋ ਚਾਰ ਦਿਨਾਂ ਸੈੱਟ ਹੋ ਜਾਣਾ ਇਸ ਨੇ। ਪਹਿਲਾਂ ਅਸੀਂ ਟ੍ਰਾਇਲ ਕਰਕੇ ਦੇਖਿਆ ਸੀਗਾ, ਇੱਕ ਲਾਈਨ ਤੋਂ ਕਾਗਜ਼ ਉਤਾਰ ਕੇ ਦੇਖਿਆ ਸੀਗਾ, ਸਾਨੂੰ ਵਧੀਆ ਰਿਜ਼ਲਟ ਮਿਲੇ, ਫਿਰ ਅਸੀਂ ਨੇ ਸਾਰੀ ਤੋਂ ਉਤਾਰਤਾ। ਦੇਖੋ ਜੀ, ਬਿਲਕੁਲ ਉਤਾਰਤਾ। ਜਿਹੜੇ ਪੱਤੇ ਦੀ ਗੱਲ ਕਰ ਰਹੇ ਸੀ ਜੀ, ਦੇਖੋ ਉਹ ਐਵੇਂ ਆ। ਇਹ ਪੱਤਾ ਨਾ ਜਿਹੜਾ ਇਹ ਸਾਰਾ ਕਾਗਜ਼ ਨਾਲ ਮੱਚਿਆ ਹੋਇਆ, ਇਹ ਤੇ ਕੋਈ ਡਾਊਨੀ ਨਹੀਂ, ਕੁਛ ਨਹੀਂ। ਦੇਖੋ ਜੀ, ਪੁੱਠਾ ਕਰਕੇ ਵੀ ਮੈਂ ਤੁਹਾਨੂੰ ਦਿਖਾਉਣਾ। ਦੇਖੋ ਇਹ ਵੀ ਫਿਲਹਾਲ ਇਸ ਟਾਈਮ ਮਤਲਬ ਕੱਦੂ ਦੀਆਂ ਵੇਲਾਂ ਸਾਰੀਆਂ ਬਿਲਕੁਲ ਸਹੀ ਨੇ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਸਾਨੂੰ ਉਮੀਦ ਆ ਵੀ ਅੱਗੇ ਵੀ ਠੀਕ ਹੀ ਰਹਿਣਗੀਆਂ, ਕਿਉਂਕਿ ਕੱਦੂ ਤੇ ਤਾਂ ਬਹੁਤ ਘੱਟ ਬਿਮਾਰੀ ਆਉਂਦੀ ਹੈ, ਕਿਸੇ ਪ੍ਰਕਾਰ ਦੀ ਕੋਈ ਵੱਡੀ ਸਮੱਸਿਆ ਆਉਂਦੀ ਨਹੀਂ। ਜੇਕਰ ਆਉਂਦੀ ਵੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਦੱਸਾਂਗੇ, ਦਿਖਾਵਾਂਗੇ। ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਤਾਂ ਕਿ ਹੋਰ ਵੀ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਲੱਗੇ।